ਤਾਂ ਖਨੌਰੀ ਬਾਰਡਰ ਤੇ ਸ਼ਹੀਦ ਹੋਏ ਸ਼ੁਭਕਰਨ ਸਿੰਘ ਦੇ ਘਰੇ ਆ ਤੇ ਉਹਨਾਂ ਦੇ ਭੈਣ ਤੇ ਦਾਦੀ ਜੀ ਸਾਡੇ ਨਾਲ ਨਹੀਂ ਗੱਲਬਾਤ ਕਰਦੇ ਆ ਤਾਂ ਭੈਣੇ ਗਈ ਸੀ ਕਿ ਇੱਥੋਂ ਕੀ ਗੱਲ ਹੋਈ ਸੀ ਕੀ ਕਹਿ ਕੇ ਗਈ ਸੀ ਤਾਂ ਦਾਦੀ ਜੀ ਨਾਲ ਦਾਦੀ ਜੀ ਤੁਸੀਂ ਪਾਲਿਆ ਸੀਗਾ ਹਾਂ ਜੀ ਕੁਝ ਨਹੀਂ ਹੋਇਆ ਇੱਥੋਂ ਚੰਗਾ ਭਲਾ ਗਿਆ ਜੀ ਦੋ ਦਿਨ ਕਹਿ ਕੇ ਗਿਆ ਸੀ ਤੇ ਕਹਿੰਦਾ ਮੈਂ ਦੋ ਦਿਨਾਂ ਬਾਅਦ ਮੁੜਿਆ ਹਾਂ ਮੁੜ ਕੇ ਸੀ ਫੋਨ ਆਪਨ ਲਾਇਆ ਉਹ ਨਹੀਂ ਚੱਕਤਿਆ ਨਹੀਂ ਮਸਾਹੀ ਗੱਲ ਹੋਈ ਐ ਤਿੰਨੇ ਦਿਨ ਪਹਿਲਾਂ ਗਿਆ ਸੀਗਾ ਕੱਤੋਂ ਗਿਆ ਸੀ ਉੱਥੇ 13 ਤਰੀਕ ਦਾ ਗਿਆ ਵਾ ਜੀ 13 ਤਰੀਕ ਦੇ ਹਾਂ 13 ਦਾ ਗਿਆ ਵਾ ਜੀ ਉਸ ਤੋਂ ਬਾਅਦ ਫਿਰ ਘਰੇ ਆਏ ਸੀ ਮੁੜ ਕੇ ਨਹੀਂ ਆਏ ਨੀ ਜੀ ਮੁੜ ਕੇ ਨਹੀਂ ਆਏ ਨਾ ਆਏ ਫੋਨ ਤੇ ਫਿਰ ਕੀ ਗੱਲਾਂ ਹੁੰਦੀਆਂ ਸੀਗੀਆਂ ਫੋਨ ਤੁਸੀਂ ਕੀਤਾ ਫਿਰ ਉਹਨੂੰ ਉਸ ਤੋਂ ਪਹਿਲਾਂ ਸਾਡਾ ਉਹਨੇ ਚੱਕਿਆ ਨਹੀਂ ਚੱਕਿਆ ਨਹੀਂ ਨਾ ਚੱਕਿਆ ਨੀ ਫੋਨ ਸਾਡਾ ਵੈਸੇ ਡੇਲੀ ਫੋਨ ਕਰਦਾ ਹੁੰਦਾ ਸੀ ਹਾਂ ਨਾ ਨਾ ਅਸੀਂ ਉਸ ਤੋਂ ਬਾਅਦ ਕਰਿਆ ਤੇ ਇੱਕ ਦਿਨ ਬਾਅਦ ਚੱਕਿਆ ਨਹੀਂ ਫੋਨ ਉਹਨੇ ਸਾਡਾ ਫੇਰ ਵੀ ਕਰਿਆ ਸੀ ਫੇਰ ਵੀ ਨਹੀਂ ਚੱਕਿਆ ਮਾਤਾ ਵੀ ਨਹੀਂ ਸੀਗੇ ਇਹਨਾਂ ਦੇ ਤੁਸੀਂ ਉਹ ਪਾਲਿਆ ਸੀ ਬਚਪਨ ਤੋਂ ਹੀ ਨਹੀਂ ਮਾਤਾ ਜੀ ਨਾ ਹਾਈ ਨਹੀਂ ਮਰ ਤੁਹਾਂ ਭਾਈ ਦਾ ਬਾਰਡਰ ਤੇ ਕੀ ਕਹਿ ਕੇ ਗਿਆ ਸੀ ਜਾਣ ਲੱਗਿਆ ਕੀ ਕਹਿ ਕੇ ਗਿਆ ਸੀ ਤੁਹਾਨੂੰ ਕਹਿੰਦਾ ਮੈਂ 2 ਦਿਨ ਵਾਸਤੇ ਜਾਂਦਾ ਮੁੜਿਆ ਆਉਂਗਾ ਅੱਛਾ ਹਾਈ ਕਹਿ ਕੇ ਗਿਆ ਸੰਤੋਸ ਅੱਛਾ ਹਾਂ ਆ ਵੀ ਮੁੜਿਆ ਆਉਂਗਾ ਹੋਰ ਕੁਛ ਨਹੀਂ ਕਿਹਾ ਕਿਸਾਨ ਜਥੇਬੰਦੀ ਦੇ ਵਿੱਚ ਕਾਤੋਂ ਫਿਰ ਜੁੜਿਆ ਹੋਇਆ ਸੀਗਾ ਇਹ ਕਿਸਾਨਾਂ ਨਾਲ ਬਹੁਤ ਚਿਰ ਦਾ ਜਾਂਦਾ ਹੀ ਸੀ ਭਾਈ ਇਹ ਤਾਂ ਜਾਂਦਾ ਹੀ ਸੀ ਹਾਂ ਜਾਂਦਾ ਹੀ ਸੀ ਇਹ ਕੰਦੂਲਨ ਦੇ ਵਿੱਚ ਜਾਂਦਾ ਹਾਂ ਹਾਂ ਜਾਂਦਾ ਸੀ ਪਹਿਲਾ ਕਿਸਾਨ ਅੰਦੋਲਨ ਦੇ ਵਿੱਚ ਵੀ ਉੱਥੇ ਰਿਹਾ ਫਿਰ ਜਿੱਥੇ ਲੈ ਹਾਂ ਜਦੋਂ ਪਹਿਲਾਂ ਉਦੋਂ ਗਏ ਸੀ ਉਦੋਂ ਵੀ 20 ਦਿਨ ਲਾ ਕੇ ਆਇਆ ਉਦੋਂ ਵੀ ਗਿਆ ਸੀ 10 ਪੜ੍ਹੇ ਅਸੀਂ ਫਿਰ ਉਸ ਤੋਂ ਬਾਅਦ ਖੇਤੀ ਉਹ ਕੀਤੀ ਕਰ ਖੇਤੀ ਹੋਈ ਕਰਦਾ ਸੀ ਭਾਈ 10ਵੀਂ ਕਰਕੇ ਹਾਂ ਅੱਛਾ ਖੇਤੀ ਵੀ ਕਹਿੰਦੇ 2 ਕਿੱਲੇ ਜ਼ਮੀਨ ਰਹਿ ਗਈ ਸੀ ਪਹਿਲਾਂ ਵੇਚ ਕੇ ਭੈਣ ਦਾ ਵਿਆਹ ਕੀਤਾ ਹਾਂ ਕੀਤਾ ਸੀ ਭਾਈ ਅੱਛਾ ਕਰਜ਼ਾ ਕਿੰਨਾ ਸੀਗਾ ਫਿਰ ਸਿਰ ਤੇ ਹਾਂ ਬਰਦਾ ਬਹੁ ਸੀਗਾ ਭਾਈ ਕਿੰਨਾ ਕਰਜਾ ਹੁਣ ਕਰਜਾ ਹੈਗਾ ਭਾਈ ਮੁੰਡੇ ਨੂੰ ਪਤਾ ਪਈਆ ਦੱਸ ਅੱਛਾ ਪਣੀ ਤੁਹਾਡੇ ਨਾਲ ਗੱਲ ਹੁੰਦੀ ਸੀ ਕੀ ਕਿਹਾ ਸੀਗਾ ਤੁਹਾਡੇ ਨੇ ਮੇਰੇ ਨਾਲ ਨਹੀਂ ਹੁੰਦੀ ਮੈਂ ਤਾਂ ਵਿਆਹੀ ਹੋਈ ਐ ਹਾਂ ਤੁਹਾਡੇ ਹੀ ਵਿਆਹ ਕੀਤਾ ਸੀ ਉਹਨਾਂ ਨੇ ਹਾਂਜੀ ਅੱਛਾ ਤਾਂ ਕੋਈ ਗੱਲ ਨਹੀਂ ਹੋਈ ਤੁਹਾਡੇ ਨਾਲ ਨਹੀਂ ਮੇਰੇ ਨਾਲ ਨਹੀਂ ਹੋਈ ਤਾਨੂੰ ਪਤਾ ਕਿਵੇਂ ਲੱਗਿਆ ਫਿਰ ਸੋਸ਼ਲ ਮੀਡੀਆ ਤੇ ਖਬਰ ਦੇਖੀ ਜਾਂ ਕਿਸੇ ਨੇ ਫੋਨ ਕੀਤਾ ਸੀ ਨਹੀਂ ਮੈਂ ਮਾਰਟੀ ਦੇਖਿਆ ਸੀਗਾ ਹਾਂ ਤਾਂ ਬੇਸੇ ਜਿਵੇਂ ਮੰਨ ਲਓ ਬਚਪਨ ਦੇ ਵਿੱਚ ਕੀ ਕਹਿੰਦਾ ਹੁੰਦਾ ਸੀ ਤੁਹਾਨੂੰ ਜੇ ਮੰਨ ਲਓ ਇਕੱਠੇ ਖੇਟੇ ਤੁਸੀਂ ਇਕੱਠੇ ਬੜੇ ਹੋਏ ਬਚਪਨ ਦੀਆਂ ਗੱਲਾਂ ਕੁਛ ਤੁਹਾਨੂੰ ਤਾਂ ਛੋਟੀ ਪਹਿਣਾ ਤੁਸੀਂ ਪਹਿਨੇ ਕਿਹੜੀ ਕਲਾਸ ਚੋਂ ਮੈਂ ਪਲੱਸ 2 ਕਰਕੇ ਕਰੀਏ ਕਰੀਏ ਹੁਣ ਤਾਂ ਅੱਛਾ ਕੀਤੀ ਹੁਣ ਤੁਸੀਂ ਹਾਂਜੀ अच्छा जान ਲੱਗੇ ਜੀ ਤੁਹਾਡੇ ਨਾਲ ਗੱਲਬਾਤ ਹੋਈ ਸੀ ਕੋਈ ਨਹੀਂ ਜੀ ਗੱਲ ਕੀਤੀ ਸੀ ਨਹੀਂ ਫੋਨ ਕੋਈ ਫੋਨ ਤੇ ਗੱਲਬਾਤ ਹੋਈ ਨਹੀਂ ਫੋਨ ਤਾਂ ਉੱਤੇ ਲੱਗਦਾ ਹੀ ਸ਼ੌਂਕ ਕੀ ਸੀਗਾ ਫਿਰ ਉਹਦਾ ਕਹਿੰਦੇ ਜਿਹੜੇ ਡੰਗਰ ਬਹੁਤ ਸ਼ੌਂਕੀ ਸੀਗਾ ਡੰਗਰ ਰੱਖਣ ਦਾ ਜਿਵੇਂ ਵੱਲੋਂ ਮੱਝਾਂ ਰੱਖੀਆਂ ਸੀ ਸ਼ੌਂਕ ਨਾਲ ਖੇਤੀ ਸ਼ੌਂਕ ਨਾ ਕਰਦਾ ਹਾਂ ਕਰਦਾ ਸੀ ਭਾਈ ਖੇਤੀ ਦਾ ਸ਼ੌਂਕ ਨਹੀਂ ਕਰਦਾ ਸੀ ਕੰਮ ਤਾਂ ਸਾਰਾ ਕਰਦਾ ਸੀ ਉਹਦੇ ਸਿਰ ਤੇ ਹੀ ਸੀ ਕੰਮ ਹੁਣ ਭਾਈ ਜੀ ਨੇ ਕੋਈ ਗੋਲੀ ਗੋਲੀਆਂ ਮਾਰੀਆਂ ਉਹਨਾਂ ਤੇ ਕੋਈ ਕੋਈ ਪਰਚਾ ਪੁਰਚਾ ਦਰਜ ਹੋਵੇ ਹਾਂ ਹੀ ਮੰਗਾ ਸਾਡੀ ਤਾਂ ਤਾਂ ਪਿੰਡ ਤੋਂ ਵੀ ਨੇ ਤਾਂ ਭਾਈ ਜੀ ਦੋ ਭੈਣਾਂ ਦਾ ਇਕਲੌਤਾ ਭਰਾ ਸੀ ਮਾਂ ਪਹਿਲਾਂ ਉਹਨਾਂ ਦੀ ਡੈਥ ਹੋ ਗਈ ਸੀ ਤਾਂ ਹੁਣ ਕਿਵੇਂ ਦੇਖਦੇ ਹਾਂ ਅੱਗੋਂ ਜਿਵੇਂ ਗੋਲੀਆਂ ਚਲਾਈਆਂ ਗਈਆਂ ਸਿੱਧਾ ਹੈਡ ਸ਼ਾਟ ਵੱਜਿਆ ਉਹਦੇ ਉਸ ਤੋਂ ਬਾਅਦ ਡੈਥ ਹੋਈ ਉਹਦੀ ਹਾਂਜੀ ਬਿਲਕੁਲ ਜੀ ਬੰਦੂ ਦੇ ਉੱਪਰ ਸੀ ਆ ਸਾਡਾ ਇਹ ਜਵਾਨ ਗੋਲੀਆਂ ਚਲਾਈਆਂ ਗਈਆਂ ਉਧਰੋਂ ਜੀ ਸਿੱਧੀ ਆ ਕੇ ਜਾਨੀ ਕਿ ਉਹਦੇ ਮੱਥੇ ਦੇ ਵਿੱਚ ਗੋਲੀ ਵੱਜੀ ਆ ਜੀ ਉੱਥਰੋਂ ਗਾਇਆਂ ਦੇ ਗੋਲੇ ਵੀ ਛੱਡੇ ਗਏ ਆ ਜੀ ਯਾਨੀ ਕਿ ਉਹ ਗੋਲੀ ਲੱਗਣ ਦੇ ਨਾਲ ਜਦੋਂ ਡਿੱਗ ਪਿਆ ਜੀ ਤਾਂ ਪਤਾ ਨਹੀਂ ਲੱਗਿਆ ਵੀ ਆਪਣਾ ਨੌਜਵਾਨ ਥੱਲੇ ਡਿੱਗ ਪਿਆ ਜੀ ਕਿਉਂਕਿ ਉਧਰੋਂ ਉੱਥੋਂ ਗਾਇਆਂ ਦੇ ਗੋਲੇ ਵੀ ਛੱਡੇ ਗਏ ਆ ਧੂਆਂ ਹੋ ਗਿਆ ਬਾਅਦ 'ਚ ਧੂਆਂ ਪਰੇ ਚਲਾ ਗਿਆ ਹਟ ਕੇ ਧੂਆਂ ਬਾਅਦ 'ਚ ਦੇਖਿਆ ਵੀ ਆਪਣਾ ਨੌਜਵਾਨ ਜਿਹੜਾ ਉਹ ਡਿੱਗਿਆ ਪਿਆ ਗਿਆ ਜੀ ਜਿਹੜੇ ਨਾਲ ਦੇ ਮੁੰਡੇ ਸੀਗੇ ਉਹਨੇ ਚੱਕਿਆ ਜੀ ਉਹਨੂੰ ਦੇਖਿਆ ਵੀ ਐਂ ਕਰਕੇ ਵੀ ਆਪਣਾ ਸੁਭਦੀਪ ਇਹਗਾ ਪਿੰਡ ਦੇ ਵਿੱਚੋਂ ਹੀ ਆ ਤੁਸੀਂ ਹਾਂਜੀ ਹਾਂਜੀ ਅਸੀਂ ਗਵਾਂਢੀ ਆ ਜੀ ਹਾਂ ਸਾਹਮਣੇ ਆਪਣਾ ਨਾਲ ਹੀ ਘਰ ਆ ਜੀ ਨਾਲ ਹੀ ਘਰ ਹਾਂਜੀ ਹਾਂਜੀ ਖੇਤੀ ਦਾ ਕਹਿੰਦੇ ਬਹੁਤ ਸ਼ੌਂਕੀ ਸੀਗਾ ਜਿਵੇਂ ਮੰਨ ਲਓ ਅੰਦੋਲਨਾਂ ਦੇ ਵਿੱਚ ਕਹਿੰਦੇ ਮੂਰੇ ਹੋ ਕੇ ਜਾਂਦਾ ਹੁੰਦਾ ਸੀਗਾ ਹਾਂ ਹਰ ਇੱਕ ਅੰਦੋਲਨ ਦੇ ਵਿੱਚ ਉਹ ਹੀ ਹਿੱਸਾ ਲੈਂਦਾ ਸੀਗਾ ਜੀ ਪਹਿਲਾਂ ਜਿਹੜਾ 2020 ਦੇ ਵਿੱਚ ਅੰਦੋਲਨ ਹੋਇਆ ਜੀ ਉਹਦੇ ਵਿੱਚ ਵੀ ਵੱਗ ਚੜ ਕੇ ਹਿੱਸਾ ਲੈਂਦਾ ਪਿੰਡ ਦੇ ਵਿੱਚ ਉਹ ਰਸਤ ਇਕੱਠੀ ਕਰੀ ਹਰ ਇੱਕ ਕੋਈ ਸਾਂਝਾ ਪ੍ਰੋਗਰਾਮ ਹੁੰਦਾ ਸੀ ਉਹਦੇ 'ਚ ਵੱਗ ਚੜ ਕੇ ਹਿੱਸਾ ਲੈਂਦਾ ਸੀਗਾ ਜੀ ਬਹੁਤ ਬੀਬਾ ਬੱਚਾ ਸੀਗਾ ਸ਼ਰੀਹ ਬੱਚਾ ਸੀਗਾ ਜੀ ਯਾਨੀ ਕਿ ਲੋਕ ਸੇਵਾ ਕਰਨ ਦਾ ਸ਼ੌਂਕ ਸੀ ਉਹ ਮੁੰਡੇ ਨੂੰ ਹਾਂਜੀ ਕੰਮਾਂ ਦੇ ਵਿੱਚ ਸਭ ਤੋਂ ਅੱਗੇ ਹੁੰਦਾ ਸੀ ਮੂਰੀ ਹੁੰਦਾ ਸੀ ਪਿੰਡ ਦੇ ਵਿੱਚ ਹਾਂਜੀ ਹਾਂ ਬਿਲਕੁਲ ਜੀ ਬਿਲਕੁਲ ਔਰ ਇੱਕ ਕੋਈ ਵੀ ਪ੍ਰੋਗਰਾਮ ਹੁੰਦਾ ਸਾਂਝਾ ਉਹਦੇ ਵਿੱਚ ਵੱਧ ਚੜ ਕੇ ਹਿੱਸਾ ਲੈਂਦਾ ਸੀਗਾ ਜੀ ਪਿੰਡ ਪੱਦਰ ਦੇ ਵਿੱਚ ਹੀ ਬੀਬਾ ਬੱਚਾ ਸੀਗਾ ਜੀ ਯਾਨੀ ਕਿ ਉਹ ਸਿਆਣਾ ਮੁੰਡਾ ਸੀ ਆ ਜੀ ਤਾਂ ਕੀ ਕਹਿਣਾ ਚਾਹੁੰਦੇ ਹੋ ਦੋਸ਼ੀਆਂ ਨੂੰ ਕੀ ਕਹਿਣਾ ਚਾਹੁੰਦੇ ਹੋ ਜਾਂ ਸਰਕਾਰਾਂ ਤੋਂ ਕੀ ਮੰਗ ਕਰਦਾ ਪਿੰਡ ਕੀ ਮੰਗ ਕਰਦਾ ਅਸੀਂ ਤਾਂ ਇਹ ਪੰਜਾਬ ਸਰਕਾਰ ਦੀ ਬਹੁਤ ਵੱਡੀ ਨਲਾਇਕੀ ਸਮਝਦਾ ਜੀ ਕਾਂਗਰਸ ਸਰਕਾਰ ਆਈ ਜੀ ਕਾਲੀ ਦਲ ਸਰਕਾਰ ਆਈ ਜੀ ਉਹਨਾਂ ਨੇ ਤਾਂ ਇਹ ਕੁਛ ਕੀਤਾ ਨਹੀਂ ਸੀ ਕਦੇ ਜੀ ਜਿਹੜਾ ਆ ਕੁਛ ਹੋ ਰਿਹਾ ਜੀ 84 ਦੇ ਦੰਗਿਆਂ ਵਾਲਾ ਕੰਮ ਹੋ ਰਿਹਾ ਸਾਡੇ ਪੰਜਾਬ ਦੇ ਨਾਲ ਪੰਜਾਬ ਦਾ ਪੁੱਤਰ ਜੀ ਪੰਜਾਬ ਦੀ ਧਰਤੀ ਦੇ ਵਿੱਚ ਗੋਲੀਆਂ ਮਾਰ ਕੇ ਸ਼ਹੀਦ ਕਰਤਾ ਜੀ ਉਹਨਾਂ ਨੇ ਬਹੁਤ ਗਲਤ ਹੋਇਆ ਜੀ ਮੈਂ ਤਾਂ ਇਸ ਦੀ ਬਹੁਤ ਸਖਤ ਸ਼ਬਦਾਂ ਵਿੱਚ ਨਿੰਦਾ ਕਰਦਾ ਵੀ ਗਲਤ ਹੋਇਆ ਕੰਮ ਜਿਹੜਾ ਵੀ ਹੋਇਆ ਜੀ ਭਵੰਤਵਨ ਸਰਕਾਰ ਨੂੰ ਮੈਂ ਬੇਨਤੀ ਕਰਨਾ ਚਾਹੁੰਦਾ ਵੀ ਪੰਜਾਬ ਸਰਕਾਰ ਨੂੰ ਵੀ ਜਿਹੜਾ ਬੰਦਾ ਮਾਪਜਾ ਸਾਡੇ ਬੱਚਨ ਦਿੱਤਾ ਜਾਵੇ ਜਿਹੜਾ ਵੀ ਇਹਦਾ ਕਰਜ਼ਾ ਮਾਫੀ ਆ ਜੀ ਕੋਈ ਬੈਂਕ ਦਾ ਕਰਜ਼ਾ ਕੋਈ ਆੜਤੇ ਦਾ ਕਰਜ਼ਾ ਉਹ ਸਾਰਾ ਮਾਫ ਹੋਣਾ ਚਾਹੀਦਾ ਜੀ ਇਸ ਤਾਂ ਇਸ ਕਰ ਨੂੰ ਕਹਿੰਦੇ ਆ ਜੀ ਹਾਂ ਜੀ ਘਾਟ ਤਾਂ ਕਦੇ ਪੂਰੀ ਨਹੀਂ ਹੋ ਸਕ ਸਕਦੀ ਕਿਉਂਕਿ ਜਿਹੜਾ ਜੀ ਤੁਰ ਗਏ ਉਹਨੇ ਮੁੜ ਕੇ ਤਾਂ ਆਉਣਾ ਨਹੀਂ ਹਨਾ ਕਿਤੇ ਨਾ ਕਿਤੇ ਪਰਿਵਾਰ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਜ਼ਰੂਰ ਖੜਿਆ ਜਾ ਸਕਦਾ ਹਾਂ ਜੀ ਦੇਖੋ ਕਿ ਜਿਹੜੀ ਘਾਟ ਆ ਬੱਚੇ ਦੀ ਉਹ ਤਾਂ ਹਮੇਸ਼ਾ ਲਈ ਮਰਕਦਿਰ ਹੋ ਜੀ ਉਹ ਤਾਂ ਨਹੀਂ ਪੂਰੀ ਹੋਣੀ ਸਰਕਾਰ ਚਾਹੇ ਜੋ ਵੀ ਕੁਝ ਦੇ ਦੇ ਜੀ ਪਰ ਪੈਸੇ ਦੇ ਨਾਲ ਤਾਂ ਨਹੀਂ ਉਹਦਾ ਬੰਦੇ ਦੀ ਘਾਟ ਨਹੀਂ ਪੂਰੀ ਬੰਦੇ ਦੀ ਘਾਟ ਨਹੀਂ ਪੂਰੀ ਹੁੰਦੀ ਹਾਂ ਜੀ ਇੱਕੋ ਹੀ ਬੱਚਾ ਸੀਗਾ ਜੋ ਉਹੀ ਕਮਾਉਂਦਾ ਸੀ ਸਾਰਾ ਘਰ ਦਾ ਸਾਰਾ ਕੰਮ ਕਰ ਉਹ ਕਰਦਾ ਸੀਗਾ ਜੀ ਤੇ ਉਹੀ ਤੁਰ ਗਿਆ ਜੀ ਘਰ ਸੇਖੋ ਸਾਰਾ ਸੁਨਣਾ ਪਿਆਗਾ ਜੀ ਸੰਦ ਉਹ ਖੜੇ ਨੇ ਟਰੈਕਟਰ ਉਹਦਾ ਜੀ ਸਾਰਾ ਕੁਝ ਛੇਡ ਗਿਆ ਜੀ ਉਹੀ ਜੀ ਕਮਾਉਂਦਾ ਸੀਗਾ ਜੀ ਬਾਪ ਉਹਦਾ ਵਿਚਾਰਾ ਉਹ ਅਨਪੋਹ ਲਗਾ ਜੀ ਇੱਕ ਬੱਸ ਦੇ ਉੱਪਰ ਕੰਡਕਟਰ ਲੱਗਾ ਹੋਇਆ ਜੀ ਤੇ ਇਹੀ ਮੁੰਡਾ ਕਮਾਉਂਦਾ ਸੀ ਪਹਿਲਾਂ ਸਿਸਟਰ ਦੀ ਮੈਰਿਜ ਕੀਤੀ ਆ ਜੀ ਥੋੜਾ ਵਾਹਨ ਵੇਚਿਆ ਜੀ ਵਿਆਹ ਕੀਤਾ ਜੀ ਇਹਦੇ ਵਾਸਤੇ ਛੋਟੀ ਭੈਣਾਂ ਦੀ ਜੀ ਇਹਦੀ ਇਹਦੇ ਵਾਸਤੇ ਕਮਾਈ ਕਰਦਾ ਸੀਗਾ ਜੀ ਵੀ ਛੋਟੀ ਭੈਣ ਦਾ ਵਿਆਹ ਕਰੂੰਗਾ ਜੀ ਸਭ ਆਸਾਂ ਦੇਖੋ ਜੀ ਮਿਹਨਤ ਕਰਕੇ ਸਾਰੇ ਸੰਤ ਸੋ ਅੱਗੇ ਬਣਾ ਲਏ ਸੀ ਸਾਰਾ ਕੁਝ ਬਿਲਕੁਲ ਜੀ ਬਿਲਕੁਲ ਮਿਹਨਤ ਕਰਦਾ ਸੀ ਮਿਹਨਤ ਕਰਕੇ ਸਾਰੇ ਸੰਦ ਬਣਾਏ ਨੇ ਆਪਦੇ ਜੀ ਕਰਨ ਜਾਨੀ ਕਿ ਇੱਕ ਲਾਈਨ ਜਿਹੜੀ ਹੁੰਦੀ ਆ ਉਹ ਫੜ ਲੇ ਸੀ ਆਪ ਜੀ ਰਫਤਾਰ ਫੜ ਰਹੇ ਸੀ ਆ ਸਮਾ ਜਿਹੜਾ ਕਮਾਈ ਵੱਲ ਵੱਧ ਗਿਆ ਸੀਗਾ ਜੀ ਕਮਾਈ ਕਰਦਾ ਸੀਗਾ ਜੀ ਬੜੀ ਮਿਹਨਤ ਕਰਦਾ ਮਾਂ ਠੇਕੇ ਤੇ ਲੈ ਕੇ ਕਮਾਉਂਦਾ ਸੀਗਾ ਜੀ ਆਪ ਦਾ ਕਰਦਾ ਸੀਗਾ ਜੀ ਯਾਨੀ ਕਿ ਮਿਹਨਤ ਬੀਬਾ ਬੱਚਾ ਸੀ ਮਿਹਨਤਾਂ ਦਾ ਬੱਚਾ ਸੀਗਾ ਜੀ ਕੋਲ ਮਿਣਾ ਕੇ ਜੀ ਗਲਤ ਹੋਇਆ ਜੀ ਜੋ ਵੀ ਹੋਇਆ ਹੈ ਅਸੀਂ ਇਸ ਕੰੰਡਾ ਕਰਦੇ ਹਾਂ ਜੀ ਹਾਂ ਜੀ ਮੈਂ ਦੇਖ ਸਕਦੇ ਹਾਂ ਤੁਸੀਂ ਘਰ ਦੇ ਵਿੱਚ ਸੱਤਰ ਬਿਛੇ ਹੋਏ ਨੇ ਗਮਗੀਨ ਮਾਹੌਲ ਹੈ ਕਿਉਂਕਿ 22 ਸਾਲ ਦੀ ਉਮਰ ਸੀ ਇਹਨਾਂ ਉਮਰਾਂ ਦੇ ਵਿੱਚ ਤਾਂ ਮਾਂ ਪਿਓ ਐ ਸੋਚਦੇ ਨੇ ਅਸੀਂ ਆਪਣੇ ਬੱਚਿਆਂ ਦਾ ਵਿਆਹ ਕਰੀਏ ਪਰ ਇਹ ਸਰਕਾਰਾਂ ਨੇ ਜਿਹੜੀਆਂ ਇਹ ਹਰਿਆਣਾ ਪ੍ਰਸ਼ਾਸਨ ਹੈ ਜਿਹੜਾ ਇਹਨਾਂ ਵੱਲੋਂ ਕੀ ਕੀਤਾ ਗਿਆ ਇਨੂੰ ਗੰਭੀਰਤਾ ਨਾਲ ਲੈਣ ਦੀ ਲੋੜ ਹੈ ਕਿਉਂਕਿ ਕਿਸਾਨ ਖਨੌਰੀ ਬਾਰਡਰ ਤੇ ਸ਼ਾਂਤਮਈ ਪ੍ਰੋਟੈਸਟ ਕਰ ਰਹੇ ਸੀ ਤਾਂ ਸ਼ਾਂਤਮਈ ਪ੍ਰੋਟੈਸਟ ਕਰਦੇ ਆਂ ਤੇ ਅਥਰੂ ਗੈਸ ਦੇ ਗੋਲੇ ਸੁੱਟੇ ਗਏ ਉਹ ਅਲੱਗ ਗੱਲ ਹੈ ਪਰ ਗੋਲੀ ਕਿੱਥੋਂ ਵੱਜੀ ਗੋਲੀ ਕਿਹਨੇ ਮਾਰੀ ਕਿਹੜੇ ਦੋਸ਼ੀ ਨੇ ਗੋਲੀ ਮਾਰੀ ਇਹ ਜ਼ਰੂਰ ਪੰਜਾਬ ਸਰਕਾਰ ਨੂੰ ਵੀ ਦੇਖਣਾ ਚਾਹੀਦਾ ਕਿਉਂਕਿ ਪੰਜਾਬ ਦੀ ਹੱਦ ਦੇ ਵਿੱਚ ਇਹ ਗੋਲੀ ਆ ਜਿਹੜੀ ਨੌਜਵਾਨ ਦੇ ਵੱਜੀ ਆ ਪੰਜਾਬ ਦੇ ਖੇਤ ਸੀ ਉਹ ਜਿੱਥੇ ਗੋਲੀ ਵੱਜੀ ਆ ਤਾਂ ਲੋੜ ਹੈ ਕਿਤੇ ਨਾ ਕਿਤੇ ਵੱਧ ਤੋਂ ਵੱਧ ਜਿਹੜੀ ਮਾਲੀ ਸਹਾਇਤਾ ਉਹ ਵੀ ਇਸ ਪਰਿਵਾਰ ਦੀ ਕਰਨੀ ਚਾਹੀਦੀ ਹੈ ਕਿਉਂਕਿ ਘਾੜ ਤਾਂ ਕਦੇ ਨਹੀਂ ਪੂਰੀ ਹੋ ਸਕਦੀ ਪਰ ਪਰਿਵਾਰ ਦੇ ਨਾਲ ਖੜਿਆ ਜ਼ਰੂਰ ਜਾ ਸਕਦਾ ਸਾਰੀਆਂ ਕਿਸਾਨ ਜਥੇਬੰਦੀਆਂ ਸਾਰੇ ਪੰਜਾਬ ਪ੍ਰਸਤ ਲੋਕ ਤੇ ਪੰਜਾਬ ਸਰਕਾਰ ਨੂੰ ਖਾਸ ਕਰਕੇ ਇਸ ਗੱਲ ਤੇ ਧਿਆਨ ਦੇਣਾ ਚਾਹੀਦਾ ਕਿ ਜਿਹੜੇ ਦੋਸ਼ੀ ਨੇ ਉਹਨਾਂ ਨੂੰ ਬਣਦੀ ਸਜ਼ਾ ਜਿਹੜੀ ਉਹ ਦਵਾਈ ਜਾਵੇ ਤੇ ਪਰਿਵਾਰ ਦਾ ਜਿਹੜਾ ਕਰਜ਼ਾ ਹੈ ਨੌਜਵਾਨ ਦੇ ਸਿਰ ਕਰਜ਼ਾ ਸੀਗਾ ਜਾਂ ਪਰਿਵਾਰ ਦੀ ਮਾਲੀ ਸਹਾਇਤਾ ਜਿਹੜੀ ਉਹ ਵੱਧ ਤੋਂ ਵੱਧ ਕੀਤੀ ਜਾਵੇ ਕਿਉਂਕਿ ਕਾਟ ਨਹੀਂ ਪੂਰੀ ਹੋ ਸਕਦੀ ਪਰ ਪਰਿਵਾਰ ਦੇ ਨਾਲ ਖੜ ਕੇ ਪਰਿਵਾਰ ਦਾ ਕਿਤੇ ਨਾ ਕਿਤੇ ਬੋਝ ਹੌਲ ਹੈ ਜਿਹੜਾ ਉਹ ਕੀਤਾ ਜਾ ਸਕਦਾ ਹੈ ਕੈਮਰਾ ਪਰਸਨ ਵਤਨ ਦੇ ਨਾਲ ਮੈਂ ਰਾਜੀਵ ਸਿੰਘ ਪ੍ਰੂ ਪੰਜਾਬ ਟੀਵੀ ਵੱਲੋਂ